ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਰਣਜੀਤ ਹੋਮ ਕਿਚਨ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਜਿਹੜੀ ਅਰਲੀ ਮਾਰਨਿੰਗ ਜਿਹੜੀ ਮੇਰੀ ਰੂਟੀਨ ਹੈ, ਉਹ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਸਭ ਤੋਂ ਪਹਿਲਾਂ ਮੈਂ ਇਸ਼ਨਾਨ ਕਰਕੇ ਪਾਠ ਕਰਦੀ ਹਾਂ ਅਤੇ ਪਾਠ ਕਰਨ ਤੋਂ ਬਾਅਦ ਫਿਰ ਮੈਂ ਜਿਹੜਾ ਥੋੜ੍ਹਾ ਮੇਰਾ ਪਾਠ ਜਿਹੜਾ ਉਹ ਰਹਿ ਜਾਂਦਾ ਆ, ਉਹ ਫਿਰ ਮੈਂ ਨਾਲੇ ਤਾਂ ਸੈਰ ਕਰਨੀ ਆ ਸਵੇਰੇ ਅਤੇ ਨਾਲੇ ਨਾਲ ਜਿਹੜਾ ਮੈਂ ਉਹ ਪਾਠ ਆਪਣਾ ਕੰਪਲੀਟ ਕਰ ਲੈਣਾ। ਮੇਰੇ ਦੋਵੇਂ ਕੰਮ ਹੋ ਜਾਂਦੇ ਨੇ, ਨਾਲੇ ਪਾਠ ਹੋ ਜਾਂਦਾ ਹੈ, ਨਾਲੇ ਸੈਰ ਹੋ ਜਾਂਦੀ ਹੈ। ਅਤੇ ਪਾਠ ਕਰਨ ਤੋਂ ਬਾਅਦ ਹੀ ਮੈਂ ਜਿਹੜੀ ਉੱਪਰ ਛੱਤ ਦੇ ਉੱਪਰ ਹੀ ਮੈਂ ਪਾਠ ਕਰਦੀ, ਉੱਥੇ ਸੈਰ ਕਰਦੀ ਅਤੇ ਉਸ ਤੋਂ ਬਾਅਦ ਮੈਂ ਕਰ ਲੈਣੀ ਹੈ ਜੀ ਐਕਸਰਸਾਈਜ਼। ਅੱਧਾ ਘੰਟਾ ਐਕਸਰਸਾਈਜ਼ ਕਰਨੀ ਹੈ ਅਤੇ ਅੱਧਾ ਘੰਟਾ ਮੈਂ ਪਾਠ ਨੂੰ ਕਰਨਾ ਆ। ਸਵੇਰੇ ਮੇਰੀ ਅਰਲੀ ਮਾਰਨਿੰਗ ਇਹੀ ਰੂਟੀਨ ਹੈ। ਫਿਰ ਬਾਅਦ ਵਿੱਚ ਆਣ ਕੇ ਅਸੀਂ ਥੱਲੇ ਆ ਜਾਂਦੇ। ਸਮ ਟਾਈਮ ਤਨਵੀਰ ਵੀ ਮੇਰੇ ਨਾਲ ਉੱਪਰ ਹੁੰਦਾ ਆ, ਬਟ ਅੱਜ ਨਹੀਂ ਸੀ। ਅਤੇ ਫਿਰ ਅਸੀਂ ਥੱਲੇ ਆਣ ਕੇ ਮੈਂ ਚਾਹ ਵਗੈਰਾ ਤਾਂ ਨਹੀਂ ਪੀਂਦੀ ਅਤੇ ਚਾਹ ਨਾ ਪੀਣ ਕਰਕੇ ਫਿਰ ਜਿਹੜਾ ਵੀ ਕੋਈ ਵੀ ਮੌਸਮੀ ਫਰੂਟ ਹੁੰਦਾ ਆ, ਜਿਵੇਂ ਅੱਜ ਮੈਲਨ ਸੀ, ਵਾਟਰਮੈਲਨ ਸੀ, ਉਹ ਅਸੀਂ ਖਾ ਲਿਆ। ਉਹਨੂੰ ਗਰਮੀ ਲੱਗ ਰਹੀ ਸੀ, ਉਹ ਕਹਿੰਦਾ ਮੈਂ ਅੰਦਰ ਬਹਿਣਾ ਅਤੇ ਉਹ ਅੰਦਰ ਬਹਿ ਗਿਆ ਅਤੇ ਮੈਂ ਟੀਵੀ ਦੇ ਅੱਗੇ ਬੈਠ ਕੇ ਨਾਲੇ ਕੀਰਤਨ ਸੁਣ ਲਿਆ ਅਤੇ ਨਾਲੇ ਮੈਂ ਖਾ ਲਿਆ ਮੈਲਨ। ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੇ ਆ ਤਨਵੀਰ ਬਹੁਤ ਦਿਨਾਂ ਤੋਂ ਕਹਿ ਰਿਹਾ ਸੀ ਕਿ ਮੰਮਾ ਮੈਂਗੋ ਆਈਸਕ੍ਰੀਮ ਬਣਾਓ, ਫਿਰ ਮੈਂ ਮੈਂਗੋ ਆਈਸਕ੍ਰੀਮ ਬਣਾਉਣ ਲੱਗ ਗਈ ਸੀ। ਅਤੇ ਸਾਰੇ ਵਰਕ ਜਿਹੜੇ ਮੈਂ ਖੁਦ ਹੀ ਕਰਨੇ ਆ ਔਰ ਐਕਸਰਸਾਈਜ਼ ਦੀ ਰੂਟੀਨ, ਸਾਰੇ ਕੰਮ ਆਪ ਹੀ ਕਰਦੀ ਹਾਂ ਅਤੇ ਇਸ ਕਰਕੇ ਵੀ ਸ਼ਾਇਦ ਜਿਹੜਾ ਮੇਰਾ ਪਤਲੇ ਹੋਣ ਦਾ ਰਾਜ ਹੈ। ਅਤੇ ਇੱਥੇ ਮੈਂਗੋ ਆਈਸਕ੍ਰੀਮ ਬਣਾਉਣ ਵਾਸਤੇ ਮੈਂ ਲਿਆ ਸੀ ਕਸਟਰਡ ਪਾਊਡਰ। ਮੈਂ 1 ਕੱਪ ਦੁੱਧ ਦੀ ਬਣਾ ਰਹੀ ਹਾਂ ਆਈਸਕ੍ਰੀਮ, ਤੁਸੀਂ ਜ਼ਿਆਦਾ ਬਣਾ ਰਹੇ ਹੋ ਤਾਂ ਤੁਸੀਂ ਜ਼ਿਆਦਾ ਕਸਟਰਡ ਪਾਊਡਰ ਵੀ ਲੈ ਸਕਦੇ ਜੇ। ਮੈਂ 2-3 ਚਮਚ ਜਿਹੜੇ ਆ ਕਸਟਰਡ ਪਾਊਡਰ ਦੇ ਅਤੇ 3 ਕੁ ਚਮਚ ਜਿਹੜੇ ਲਏ ਸੀ ਜੀ ਮਿਲਕ ਪਾਊਡਰ ਦੇ। ਮਿਲਕ ਪਾਊਡਰ ਨਾਲ ਟੇਸਟ ਜਿਹੜਾ ਵਧੀਆ ਹੋ ਜਾਂਦਾ। ਜੇ ਤੁਹਾਡੇ ਤੋਂ ਨਹੀਂ ਹੋਵੇ ਮਿਲਕ ਪਾਊਡਰ ਤਾਂ ਤੁਸੀਂ ਫਰੈਸ਼ ਮਲਾਈ ਵੀ ਜਿਹੜੀ ਹੈ ਇਹਦੇ ਵਿੱਚ ਪਾ ਸਕਦੇ ਜੀ। ਸਾਰੇ ਨੂੰ ਮਿਕਸਅਪ ਕਰਕੇ ਅਤੇ ਫਿਰ ਮੈਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਹਨੂੰ ਸਾਰੇ ਨੂੰ ਮਿਕਸਅਪ ਚੰਗੀ ਤਰ੍ਹਾਂ ਕਰ ਲਿਆ ਸੀ, ਕਿਉਂਕਿ ਜੇ ਆਪਾਂ ਗਰਮ ਦੁੱਧ ਦੇ ਵਿੱਚ ਇਹਨੂੰ ਮਿਕਸ ਕਰਾਂਗੇ ਤਾਂ ਚੰਗੀ ਤਰ੍ਹਾਂ ਮਿਕਸ ਨਹੀਂ ਹੋਵੇਗਾ ਅਤੇ ਇਹਦੇ ਵਿੱਚ ਜਿਹੜੀਆਂ ਢੇਲੀਆਂ ਜਿਹੜੀਆਂ ਉਹ ਰਹਿ ਜਾਣਗੀਆਂ। ਅਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਪਹਿਲਾਂ ਮਿਕਸਅਪ ਕਰ ਲੈਣਾ ਆ ਅਤੇ ਮਿਕਸਅਪ ਕਰਨ ਤੋਂ ਬਾਅਦ ਹੀ ਫਿਰ ਤੁਸੀਂ ਇਸਨੂੰ ਗੈਸ ਉੱਤੇ ਰਿੰਨ੍ਹਣਾ ਹੈ। ਇਹਦੇ ਵਿੱਚ ਮੈਂ ਖੰਡ ਵਗੈਰਾ ਨਹੀਂ ਪਾਈ, ਖੰਡ ਮੈਂ ਬਾਅਦ ਵਿੱਚ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਦੋਂ ਖੰਡ ਪਾਈ ਸੀ। ਅਤੇ ਫਿਰ ਅਸੀਂ ਇਸ ਨੂੰ ਰੱਖ ਲੈਣਾ ਜੀ ਰਿੱਝਣੇ। ਅਤੇ ਇਹਦੇ ਵਿੱਚ ਮੇਰੀ ਥੋੜ੍ਹੀ ਜਿਹੀ ਵੀਡੀਓ ਸਕਿੱਪ ਹੋ ਗਈ ਸੀ, ਕੈਮਰਾ ਕਦੋਂ ਬੰਦ ਹੋ ਗਿਆ ਮੈਨੂੰ ਪਤਾ ਨਹੀਂ ਚੱਲਿਆ। ਅਤੇ ਇਹਨੂੰ ਮੈਂ ਫਿਰ ਚੰਗੀ ਤਰ੍ਹਾਂ ਰਿੰਨ੍ਹ ਲੈਣਾ ਅਤੇ ਜਲਦੀ ਹੀ ਜਿਹੜਾ ਇਹ ਸੰਘਣਾ ਹੋ ਜਾਂਦਾ ਹੈ ਅਤੇ ਇਹ ਮਤਲਬ ਕਿ ਜ਼ਿਆਦਾ ਟਾਈਮ ਜਿਹੜਾ ਇਹਨੂੰ ਜਿਹੜਾ ਨਹੀਂ ਲੱਗਦਾ। ਅਤੇ ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਇਲਾਚੀ ਦਾ ਪਾਊਡਰ ਪਾ ਰਿਹਾ ਸੀ, ਹਰੀ ਇਲਾਚੀ। ਹਰੀ ਇਲਾਚੀ ਦਾ ਪਾਊਡਰ ਇਹ ਇਕੱਲਾ ਨਹੀਂ ਸੀ, ਇਹਦੇ ਵਿੱਚ ਜਿਹੜੇ ਆ ਕਾਫੀ ਡਰਾਈ ਫਰੂਟ ਜਿਹੜੇ ਇਹਦੇ ਵਿੱਚ ਜਿਹੜੇ ਪਾਏ ਹੋਏ ਸੀ। ਫਿਰ ਇੱਥੇ ਆਮ ਇੱਕ ਮੈਂਗੋ ਲੈ ਕੇ ਅਤੇ ਉਹਨੂੰ ਜਿਹੜਾ ਗ੍ਰਾਈਂਡਰ ਕਰ ਲੈਣਾ ਹੈ। ਫਿਰ ਉਹ ਜਿਹੜਾ ਮਿਕਸ ਵੀ ਜਿਹੜਾ ਕਸਟਰਡ ਪਾਊਡਰ ਵਾਲਾ, ਉਹ ਵੀ ਮਤਲਬ ਕਿ ਬਣ ਕੇ ਠੰਡਾ ਹੋ ਗਿਆ ਸੀ। ਅਤੇ ਠੰਡਾ ਹੋਣ 'ਤੇ ਹੀ ਤੁਸੀਂ ਗ੍ਰੈਂਡ ਕਰਨਾ, ਇਹਨੂੰ ਗਰਮ ਗਰਮ ਨੂੰ ਗ੍ਰੈਂਡ ਨਹੀਂ ਕਰਨਾ। ਜੇ ਤੁਸੀਂ ਗਰਮ ਨੂੰ ਗ੍ਰੈਂਡ ਕਰੋਗੇ ਤਾਂ ਤੁਹਾਡੇ ਜਿਹੜੇ ਆ ਕਿਚਨ ਦੇ ਵਿੱਚ ਸਾਰਾ ਹੀ ਫੈਲ ਜਾਏਗਾ, ਇਹਦੇ ਵਿੱਚ ਗੈਸ ਬਣ ਜਾਂਦੀ ਹੈ। ਅਤੇ ਫਿਰ ਤੁਸੀਂ ਕੋਈ ਵੀ ਏਅਰ ਟਾਈਟ ਜਿਹੜਾ ਲੈ ਕੇ ਬੋਇਲ, ਉਹਦੇ ਵਿੱਚ ਤੁਸੀਂ ਸਾਰਾ ਜਿਹੜਾ ਇਹ ਮਿਕਸਅਪ ਕੱਢ ਕੇ ਅਤੇ ਫਰਿੱਜ ਦੇ ਵਿੱਚ ਰੱਖ ਲੈਣਾ ਆ। ਅਤੇ ਫਿਲਹਾਲ ਜਿਹੜੀ ਮੇਰੀ ਆਈਸਕ੍ਰੀਮ ਬਣੀ ਹੋਈ ਜਿਹੜੀ ਉਹ ਰਿਕਾਰਡ ਨਹੀਂ ਹੋਈ, ਉਹ ਅਗਲੀ ਨੈਕਸਟ ਵੀਡੀਓ 'ਚ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਵੀ ਉਹ ਕਿੱਦਾਂ ਦੀ ਬਣੀ, ਕਿਉਂਕਿ ਮੈਂ ਦਿਨ ਵੇਲੇ ਬਣਾਈ ਸੀ ਅਤੇ ਫਿਰ ਮੈਂ ਉਸੇ ਵੇਲੇ ਇਸ ਜਿਹੜੀ ਵੀਡੀਓ ਐਡਿਟ ਕਰ ਦਿੱਤੀ ਸੀ ਅਤੇ ਉਸਨੂੰ ਮੈਂ ਸ਼ਾਮ ਨੂੰ ਜਿਹੜਾ ਸ਼ੋਰਟ ਵੀਡੀਓ 'ਚ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਵੀਡੀਓ ਚੰਗੀ ਲੱਗੀ ਜਾਂ ਹੈਲਪਫੁਲ ਲੱਗੀ ਤਾਂ ਲਾਈਕ ਜ਼ਰੂਰ ਕਰਨਾ।